ਤੇ ਕੋਟ ਫਤਾ ਦਰਸ਼ਕ ਵੀਰੋ, ਇਧਰ ਖੇਤਾਂ ਵਾਲੀ ਸਾਈਡ, ਖੇਤਾਂ ਵਾਲੇ ਪਾਸੇ ਨੂੰ ਕੋਟ ਫਤਾ ਤੇ ਚੌਕਿਆਂ ਦੀ ਟੀਮ ਬਾਬਾ, ਦੋਨਾਂ ਚੌਕਿਆਂ ਦੀ ਟੀਮ ਉਹ ਪਿੰਡ ਅਕਲੀਏ ਵਾਲੇ ਪਾਸੇ ਹੈ।
ਹਾਂਜੀ, ਪਿੰਡ ਅਕਲੀਏ ਵਾਲੇ ਪਾਸੇ ਹੈ। ਪਹਿਲੀ ਕਬੱਡੀ ਕਹਿੰਦੇ ਕੁਲਜੀਤ ਸਿੰਘ ਮਾਨ ਸਰਪੰਚ, ਗੋਲਡੀ ਸਰਪੰਚ ਹੈ, ਬਲਬੀਰ ਸਿੰਘ ਨੰਬਰਦਾਰ ਦਾ ਪਿੰਡ ਹੈ, ਹਰਦਿਆਲ ਸਿੰਘ ਮਿੱਠੂ ਦਾ ਪਿੰਡ ਹੈ, ਪੱਪੀ ਭਲਵਾਨ ਦਾ ਪਿੰਡ ਹੈ, ਕਾਲੇ ਭਲਵਾਨ ਦਾ ਪਿੰਡ ਹੈ। ਪਹਿਲੀ ਕਬੱਡੀ ਚੌਕੇ ਵਾਲੇ ਜੈਲੇ ਪ੍ਰਧਾਨ ਦੇ ਪਿੰਡ ਦੀਆਂ ਗੱਲਾਂ ਹੋ ਰਹੀਆਂ ਨੇ। ਪੈਟੇ ਵਰਗੇ ਬਾਈ ਹੈ, ਭੋਲੂ ਵਰਗੇ ਸਾਡੇ ਵੀਰ ਹੈ। ਇਹ ਕਹਿੰਦੇ ਮੱਖਣ ਸਿੰਘ ਮੱਖੀ ਹੈ। ਆਓ ਮੱਖਣ ਮੈਡੀਕਲ ਵਾਲਾ ਮਾਣ ਕਰਦਾ ਆਹ ਰੇਡਰ ਦੇ। ਇਹ ਕਹਿੰਦੇ ਨੌਜਵਾਨ ਚੌਕੇ ਪਿੰਡ ਵਾਲਾ ਮੱਖੀ ਪਹਿਲਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਉਧਰਲੇ ਪਾਸੇ ਗੋਲੂ ਵਰਗੇ ਨੌਜਵਾਨ ਆ, ਇਧਰ ਕੋਟ ਫੱਤਾ ਬਾਬਾ ਘੜੂਆਂ ਦੇ ਮੇਲੇ ਅੱਸੇ ਸਾਈਡ ਤੇ ਦੂਜੇ ਪਾਸੇ ਨਵੀ ਵਰਗਿਆ। ਲਓ ਨਵੀ ਕਬੱਡੀ ਪਾ ਰਿਹਾ। ਲੈ ਵੀ ਨੌਜਵਾਨ ਗੁਰਪਿਆਰ, ਚਾਰ ਜਾਫੀ ਖੜਿਆ ਮੁੰਡੇ ਚੌਕਿਆਂ ਵਾਲਿਆਂ ਦੀ ਗੱਲ ਕਰ।
ਲਓ ਸਾਹਮਣੇ ਕਹਿੰਦੇ ਚਾਰ ਜਾਫੀ, ਚੌਕੇ ਪਿੰਡ ਹੈ ਇਸੇ ਇਲਾਕੇ ਦਾ, ਬਠਿੰਡੇ ਜ਼ਿਲ੍ਹੇ ਦਾ। ਆਓ ਸਾਹਮਣੇ ਕਬੱਡੀ ਪੈ ਗਈ ਹੈ ਕੋਟ ਫਤਿਹ ਵੱਲੋਂ ਤੇ ਪਹਿਲਾ ਪੁਆਇੰਟ ਕੋਟ ਫਤਿਹ ਦੀ ਟੀਮ ਦੇ ਹਿੱਸੇ ਹੈ। ਗੱਗੀ ਚੌਕਿਆਂ ਵਾਲਾ ਅਗਲੀ ਰੇਡ ਪਾਉਣ ਦੇ ਵਾਸਤੇ ਤਿਆਰ ਹੈ। ਇਸ ਤੋਂ ਬਾਅਦ ਮੌੜ ਨਾਭਾ ਤੇ ਕੋਚ ਚੌਕੇ, ਕੋਚ ਕਲੱਬ ਚੌਕੇ ਤੇ ਮੌੜ ਨਾਭਾ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਅੱਜ ਜੱਗੀ ਭਲਵਾਨ ਵੀ ਮੌੜਾਂ ਵਾਲਾ ਪੁੱਜ ਰਿਹਾ ਹੈ ਆਪਣੇ ਭਰਾ ਕੇਵਲ ਅਕਲੀਏ ਵਾਲੇ ਦੇ ਸੱਦੇ ਦੇ ਉੱਤੇ ਮੌੜ ਨਾਭੇ ਦੀ ਟੀਮ ਪੁੱਜ ਰਹੀ ਹੈ। ਮੌੜ ਨਾਭਾ ਤੇ ਕੋਚ ਚੌਕੇ ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਉਸ ਤੋਂ ਬਾਅਦ ਤਰੇਹਠ ਕਿਲੋ ਕਬੱਡੀ ਦੇ ਦੋ ਸੈਮੀਫਾਈਨਲ ਮੈਚ ਹੋਣਗੇ। ਦੋਨੋਂ ਸੈਮੀਆਂ ਵਾਲੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਨੇੜੇ ਲੱਗ ਜਾਣ। ਸੈਮੀਫਾਈਨਲ ਵਾਲੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਨੇੜੇ ਲੱਗ ਜਾਣ। ਲਓ ਸਾਹਮਣੇ ਸ਼ਾਂਟੀ ਕੋਟ ਫੱਤੇ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਵਾਸਤੇ ਅੱਗੇ ਵੱਲ ਵਧਿਆ ਹੋਇਆ ਮੇਰੇ ਮਿੱਤਰੋ।
ਆਓ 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 ਆਓ, ਕੀ ਹੋ ਗਿਆ ਓਏ? ਆਓ ਕੀ ਹੋ ਗਿਆ ਓਏ?
ਹਾਂ,
ਆਪਦੇ ਵਾਲੇ ਨੂੰ ਫੜ ਲਿਆ ਓਏ। ਉਹ ਜੋਸੀ ਭਲਵਾਨ ਆਪਦੇ ਵਾਲੇ ਦੀ ਲੱਤਾਂ ਹੀ ਫੜ ਲਈਆਂ। ਦਾਦਾ ਕਿਤੇ ਕੱਲ ਨੂੰ ਵੀਡੀਓ ਨਾ ਪੈ ਜੇ, ਕਹਿਣਗੇ ਭਾਜੀ ਧੱਕਾ। ਐਦਾਂ ਦੀ ਪੈਂਦੀ ਹੁੰਦੀ ਹੈ ਨਾ ਵੀਡੀਓ ਇੱਕ, ਫਿਰ ਇਹ ਵੀ ਗੱਲਾਂ ਹੁੰਦੀਆਂ। ਫਿਰ ਕਦੇ ਬੰਤ ਪ੍ਰਧਾਨ ਕਹੇ ਸਾਡੇ ਬਾਰੇ ਸੋਚ ਕੇ ਰੱਖੀ। ਆਓ ਕਬੱਡੀ ਪੈ ਗਈ ਆ ਇਧਰਲੇ ਪਾਸੇ ਨਵੀਂ ਅਰ ਗਿਆ। ਇਹ ਹਾਸੀ ਮਜ਼ਾਕ ਦੀਆਂ ਗੱਲਾਂ ਮੇਰੇ ਮਿੱਤਰੋ। ਇਧਰਲੇ ਪਾਸੇ ਕਿਆ ਬਾਤ ਹੈ, ਕਿਆ ਬਾਤ ਹੈ, ਮੁੰਡਾ ਜੱਫਾਂ ਲਾ ਗਿਆ ਤੇ ਕਹਿੰਦੇ ਵੀ ਇੱਕ ਪੁਆਇੰਟ ਆਪਣੀ ਟੀਮ ਦੇ ਲਈ ਹੋਰ ਜੋੜ ਗਿਆ। ਕੋਟ ਫੱਤੇ ਵਾਲੇ ਮੁੰਡੇ ਲੈ ਜਾ ਕੇ ਇੱਕ ਕੰਨੀ ਤੇ ਕਹਿੰਦੇ ਵੀ ਮੁੰਡਾ ਕੋਟ ਭਾਈ ਵਾਲਾ ਖੜਾ ਲੀਲੀ ਪੱਟੀ ਦੇ ਵਿੱਚ। ਆਓ ਗਿੱਦੜਵਾਹੇ ਕੋਲੋਂ ਆਇਆ, ਦੇਖੋ ਸੁਨਾਮੀ ਮੁੰਡਾ ਗਿੱਦੜਵਾਹੇ ਕੋਲੋਂ ਆਇਆ। ਚਾਉ ਵਾਲਿਆਂ ਨੇ ਖੜਾਇਆ ਗਿਆ ਵੀ ਆਓ ਨੌਜਵਾਨ ਸੋਨੂ ਨੂੰ ਅੱਜ ਆਹ ਮੁੰਡਾ ਕਹਿੰਦੇ ਕੋਟ ਭਾਈ ਵਾਲਾ ਚੌਕਿਆਂ ਲਈ ਖੇਡਦਾ, ਪਰ ਕੋਟ ਫੱਤੇ ਵਾਲਾ ਪਾਟਾਂ ਵੜਦਾ ਹੁੰਦਾ। ਗੁਰਪਿਆਰ ਬਾਈ, ਗੱਗੀ ਆ ਗਿਆ।
ਗੱਗੀ ਚੌਕਿਆਂ ਵਾਲਾ ਫੇਰ ਆ ਗਿਆ, ਗੱਗੀ ਚੌਕੇ ਪਿੰਡ ਵਾਲਾ ਫੇਰ ਆ ਗਿਆ ਹੈ। ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਕੋਚ ਕਲੱਬ ਚੌਕੇ ਤੇ ਮੌੜ ਨਾਭਾ, ਇਹ ਟੀਮਾਂ ਗਰਾਊਂਡ ਦੇ ਨੇੜੇ ਲੱਗ ਜਾਣ ਵੀਰ।
ਕੋਚ ਕਲੱਬ ਚੌਕੇ ਵਰਸਜ ਮੌੜ ਨਾਭਾ ਜੀ, ਜਲਦੀ ਦੇ ਨਾਲ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣ ਤੇ ਚਾਰੋਂ ਟੀਮਾਂ ਸੈਮੀ ਮੈਚ ਜਿਹੜੇ ਤਰੇਹਠ ਕਿਲੋ ਕਬੱਡੀ ਦੇ ਖੇਡੇ ਜਾਣਗੇ। ਚਾਰੋਂ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ। ਗੋਰਾ ਮਹਾਰਾਜ ਵਰਸਜ ਅਕਲੀਏ ਦਾ ਮੈਚ ਹੈ, ਕੁੱਤੀਵਾਲ ਖੁਰਦ ਤੇ ਸ਼ਾਦੀ ਹਰੀ ਦਾ। ਇਹ ਤਰੇਹਠ ਕਿਲੋ ਕਬੱਡੀ ਦੇ ਦੋ ਸੈਮੀ ਮੈਚ ਜਿਹੜੇ ਖੇਡੇ ਜਾਣਗੇ, ਚਾਰੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਕੁੱਤੀਵਾਲ ਖੁਰਦ ਵਰਸਜ ਸ਼ਾਦੀ ਹਰੀ, ਅਕਲੀਆ ਤੇ ਗੋਰਾ ਮਹਾਰਾਜ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਉਧਰ ਧੰਨਾ ਜੱਟ, ਸਾਡੇ ਭਰਾਵਾਂ ਦਾ, ਟ੍ਰੇਨਿੰਗ ਕੰਪਨੀ ਵਾਲੇ ਬਾਈਆਂ ਦਾ। ਬਾਈ ਸਾਡੇ ਵੀਰ ਮੈਚ ਦਾ ਨਜ਼ਾਰਾ ਲੈ ਰਹੇ ਆ। ਅਗਲੀ ਵਾਲਿਆਂ ਦਾ ਤਾਂ ਉਹੀ ਨਜ਼ਾਰਾ ਹੁਣ ਇੱਕ ਉੱਥੇ ਤੁਹਾਡੇ ਕਹਿੰਦੇ ਘਲਾਣਾ ਵਾਲਾ ਮਸ਼ਹੂਰ ਹੋ ਗਿਆ ਅਗਲੀ ਵਾਲਿਆਂ ਦਾ। ਇਹਦੀਆਂ ਵੀ ਗੱਲਾਂ ਹੁੰਦੀਆਂ ਹੁਣ ਕੋਈ ਵੀ ਗੱਲ, ਕਿਉਂਕਿ ਉਹ ਲੋਕਾਂ ਤੋਂ ਪਤਾ ਲੱਗਦੀ ਹੁੰਦੀ ਹੈ। ਕਹਿੰਦੇ ਗੱਲਾਂ ਦੀ ਆਹ ਘੁੰਮਣ ਪਿੰਡ ਵਾਲਾ ਬਿੱਲੇ ਦਾ ਯਾਰ ਹੈ, ਇਹ ਮੱਘਰ ਦੇ ਪਿੰਡ ਦਾ ਗੋਰਾ ਕੋਸ਼ਿਸ਼ ਕਰਦਾ ਸੀਗਾ, ਪਰ ਨੰਬਰ ਕਹਿੰਦੇ ਵੀ ਉਧਰਲੇ ਪਾਸੇ ਮੱਖੀ ਚੌਕੇ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਮੇਰੇ ਮਿੱਤਰੋ।
ਲੈ ਵੀ ਕਾਂਤੀ ਉਧਰ ਪੀਪਨੀ ਹੋਣਾ ਦਾ, ਬਾਈ ਭਿੰਦੀ ਹੋਣਾ ਦਾ, ਗੁਲਾਬ ਸਿੱਧੂ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡੇ ਸਾਰੇ ਸੇਵਾਦਾਰ ਵੀਰਾਂ ਦਾ ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਦਿੱਤੀਆਂ ਹੈ, ਬਹੁਤ ਬਹੁਤ ਧੰਨਵਾਦ। ਲਓ ਖੇਡ ਦੇ ਮੈਦਾਨ ਵਿੱਚ ਹੈ ਮੁੰਡਾ ਕੋਟ ਫੱਤੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੋਇਆ ਹੈ। ਚਾਰ ਜਾਫੀ ਮੈਦਾਨ ਦੇ ਵਿੱਚ ਤਿਆਰ ਹੈ, ਚੌਕੇ ਪਿੰਡ ਹੈ। ਆਓ ਸਾਹਮਣੇ ਪੁਆਇੰਟ ਜਿਹੜਾ ਕੋਟ ਫੱਤੇ ਦੀ ਟੀਮ ਦੇ ਹਿੱਸੇ ਜੁੜ ਗਿਆ ਹੈ।
ਵਾਹ, ਮੈਚ ਫਸ ਗਿਆ, ਮੈਚ ਫਸ ਗਿਆ। ਮੈਚ ਤਾਂ ਹੁਣ ਐ ਬਣ ਗਿਆ ਜਿਵੇਂ ਜਿਮਣੀ ਚੋਣ ਹੁੰਦੀ ਹੈ, ਐਦਾਂ ਦਾ ਮੈਚ ਹੋ ਗਿਆ, ਐਦਾਂ ਦਾ ਮੈਚ ਬਣ ਗਿਆ ਮੇਰੇ ਮਿੱਤਰੋ। ਚੌਕੇ ਪਿੰਡ ਵਾਲਾ ਗੱਗੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਨਵੀਂ ਲੱਗਿਆ ਹੋਇਆ ਘੁੰਮਣ ਪਿੰਡ ਵਾਲਾ ਇੱਕ ਗੰਨੀ ਦੇ ਗੋਰਾਗਾ। ਤਿੰਨ ਤਰੀਕ ਨੂੰ ਵੱਡਾ ਮੇਲਾ ਹੋਣਾ ਘੁੰਮਣ ਦੇ ਵਿੱਚ, ਨੈਸ਼ਨਲ ਸਟਾਈਲ ਤੇ ਛੋਟੇ ਬੱਚਿਆਂ ਦੀਆਂ ਦੌੜਾਂ, ਹੋਰ ਵੀ ਰੱਸਾਂ ਕਸੀ ਦੇ ਮੁਕਾਬਲੇ ਹੋਣਗੇ। ਆਓ ਦੇਖਦਾ ਗੱਗੀ ਨੰਬਰ ਲੈ ਗਿਆ, ਸੈਂਟੀ ਵੱਜ ਕੇ ਕਬੱਡੀ ਪਾਈ। ਚੌਕੇ ਵਾਲੇ ਜਿੱਤਣ ਨੂੰ ਫਿਰਦੇ ਆ, ਨੇੜੇ ਜੇ ਪਿੰਡ ਹੈ, ਇਹਨਾਂ ਨੂੰ ਪਤਾ ਜੇ ਕਿਤੇ ਉੱਨੀ ਇੱਕੀ ਹੋ ਗਈ ਨਾ, ਰਣ ਵਾਲੀ ਫਿਰਨੀ ਡਰਾਈ ਜਾਊ ਵੀ ਕਿੱਧਰ ਦੀ ਲੰਘੀਏ, ਰਣ ਵਾਲੀ ਫਿਰਨੀ ਡਰਾਈ ਜਾਊ ਵੀ ਕਿੱਧਰ ਦੀ ਲੰਘੀਏ। ਲਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸੈਂਟੀ ਕੋਟ ਫਤਿਹ ਵਾਲਾ ਮੇਰੇ ਮਿੱਤਰੋ। ਲੈ ਬਲਜਿੰਦਰ ਪੁਲਸੀਆ ਦੇਖ ਨਜ਼ਾਰਾ ਉਧਰਲੇ ਪਾਸੇ ਆਹ ਕੋਟ ਭਾਈ ਵਾਲਾ, ਇਹ ਗਿੱਦੜਵਾਹੇ ਕੋਲੋਂ ਆਇਆ, ਇਹ ਦਿੱਲੀ ਵਾਲੇ ਪਿੰਡ ਚ ਵੱਸਦੇ ਆ, ਇਹਨਾਂ ਨੂੰ ਦਿੱਲੀ ਵਾਲੇ ਤਾਂ ਕਹਿੰਦੇ ਆ, ਇਹ ਦਿੱਲੀ ਤੋਂ ਆ ਕੇ ਕੋਟ ਭਾਈ ਰਹਿਣ ਲੱਗ ਗਏ ਆ, ਇਹਨਾਂ ਨੂੰ ਤਾਈਓ ਦਿੱਲੀ ਵਾਲੀ ਆਖ ਰਿਹਾ। ਲਓ ਮੱਖਣ ਮੱਖੀ ਭੋਲੂ ਦਾ ਯਾਰ ਕਬੱਡੀ ਪਾ ਰਿਹਾ, ਗੋਰਾ ਘੁੰਮਣ ਵਾਲੇ ਨਾਲ ਟੱਕਾ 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 ਟੱਕਰ। ਗੁਰਪਿਆਰ ਜੀ ਚੱਕ ਲੋ ਮਾਈਕ।
ਲਓ ਸਾਹਮਣੇ ਟੱਕਰ ਸਿਰੇ ਦੀ ਮੈਦਾਨ ਦੇ ਵਿੱਚ, ਘੁੰਮਣਾ ਵਾਲਾ ਗੋਰਾ, ਘੁੰਮਣਾ ਵਾਲਾ ਗੋਰਾ, ਇਧਰਲੇ ਪਾਸੇ ਜਫਾ ਚੋਟੀ ਦਾ ਮੇਰੇ ਮਿੱਤਰੋ ਲੱਗ ਗਿਆ। ਪੁਆਇੰਟ ਕੋਟ ਫਤਿਹ ਦੀ ਟੀਮ ਦੇ ਹਿੱਸੇ ਹੈ। ਮੈਚ ਚੋਟੀ ਦਾ ਪਹਿਲੇ ਰਾਉਂਡ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਮੌੜ ਨਾਭਾ ਤੇ ਚੌਕੇ ਇਹ ਵੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਸ਼ਾਦੀ ਹਰੀ ਤੇ ਕੁੱਤੀਵਾਲ ਖੁਰਦ ਤਰੇਹਠ ਵਾਲੇ ਮੁੰਡੇ ਵੀ ਆ ਗਏ ਆ। ਲਓ ਸਾਹਮਣੇ ਕਹਿੰਦੇ ਕੋਟ ਭਾਈ ਵਾਲਾ ਨੌਜਵਾਨ ਸੋਨੂ ਕੋਟ ਭਾਈ ਵਾਲਾ।
ਹੈਲੋ, ਆ ਸਟੇਜ ਦੇ ਸਾਹਮਣੇ ਜਿੰਨੇ ਵੀ ਖਿਡਾਰੀ ਵੀਰ ਖੜੇ ਨੇ, ਕਿਰਪਾ ਕਰਕੇ ਸਾਈਡ ਤੇ ਹੋ ਜਾਓ।
ਹਾਂਜੀ
ਸਾਡੇ ਜੋ ਮਹਿਮਾਨ ਨੇ, ਦਾਨੀ ਸੱਜਣ ਨੇ, ਉਹਨਾਂ ਨੂੰ ਦਿੱਕਤ ਆਉਂਦੀ ਹੈ ਮੈਚ ਦੇਖਣ ਦੇ ਵਿੱਚ, ਕਿਰਪਾ ਕਰਕੇ ਇੱਕ ਸਾਈਡ ਤੇ ਹੋ ਕੇ ਆਪਾਂ।
ਹਾਂਜੀ, ਮੈਂ ਪਲੇਅਰ ਪਲੇਅਰਾਂ ਨੂੰ ਬੇਨਤੀ ਹੈ ਵੀਰ ਬਣ ਕੇ ਸਾਈਡ ਦੀ ਥੋੜਾ ਜਿਹਾ ਸਾਈਡ ਤੇ ਜੋ ਸਾਡੇ ਭਰਾ, ਬਹੁਤ ਧੰਨਵਾਦ ਆ। ਕੋਟ ਫਤਿਹ ਵਾਲੇ ਮੁੰਡੇ ਐ, ਬਹੁਤ ਪਿਆਰ ਕਰਦੇ ਆ, ਵੱਡਾ ਟੂਰਨਾਮੈਂਟ ਕਰਾਉਂਦੇ ਆ। ਇਹ ਕੋਟ ਫਤਿਹ ਵਾਲੇ ਸਾਡੇ ਵੀਰ ਐ, ਜਦੋਂ ਕਹਿੰਦੇ ਟੂਰਨਾਮੈਂਟ ਦੀ ਤਰੀਕ ਰੱਖ ਲੈਂਦੇ ਨਾ, ਤਾਂ ਪਹਿਲੀ ਫੋਨ ਕਰ ਦਿੰਦੇ ਵੀ ਕੰਤੀ ਲਾਸਟ ਦਿਨ ਸਾਡਾ ਗਾ, ਨੋਟ ਰੱਖੀ ਕਾਲਾ ਮਨੀਲਾ ਜੀ, ਇੱਕ ਤਰੀਕ ਨੂੰ ਵੱਡਾ ਮੇਲਾ ਹੋਣਾ। ਆਓ ਮਨੀਲਾ ਵਾਲੇ ਯਾਰ ਆਏ ਆ। ਮੈਂ ਕੱਲ ਵੀ ਬੋਲਿਆ ਸੀ ਵੀ ਜਿਹੜੀ ਮਨੀਲਾ ਦੀ ਕਮਾਈ ਹੈ ਨਾ, ਉਹ ਕਾਲੇ ਵਰਗਿਆਂ ਤੋਂ ਪੁੱਛ ਕੇ ਦੇਖਿਆ ਕਰ ਵੀ ਕਿੱਦਾਂ ਦੀ ਹੁੰਦੀ ਹੈ। ਆਓ ਮੇਰੇ ਮਿੱਤਰੋ, ਜਿਵੇਂ ਕਹਿੰਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਪੈਂਦੇ ਆ। ਇੱਕ ਕੰਨੀ ਤੇ ਮੁੰਡੇ ਕਹਿੰਦੇ ਮੋਨੂ ਵਰਗੇ ਜੱਫਾਂ ਲਾ ਗਿਆ, ਸੈਂਟੀ ਜੱਫਾਂ ਲਾ ਗਿਆ ਤੇ ਨੰਬਰ ਆਪਣੀ ਟੀਮ ਦੇ ਲਈ ਜੁੜਦਾ ਹੋਇਆ। ਚੌਕੇ ਵਾਲੇ ਪਹਿਲੇ ਪਾਸੇ ਆ ਤੇ ਉਰਲੇ ਪਾਸੇ ਕੋਟ ਫੱਤੇ ਵਾਲੇ ਆ। ਮੇਰੇ ਮਿੱਤਰੋ, ਚੋਟੀ ਦਾ ਮੈਚ ਹੈ ਬਾਈ। ਜਿਹੜੇ ਵੀਰ ਬਣ ਕੇ ਖੇਡਦੇ ਨੇ, ਥੋੜਾ ਜਿਹਾ ਪਿੱਛੇ ਹੋਇਆ ਕਰੋ। ਉਹ ਭਰਾਵਾਂ ਨੂੰ ਬੇਨਤੀ ਹੈ, ਰੌਲਾ ਉੱਥੋਂ ਹੀ ਕਰਕੇ ਹੀ ਪੈਂਦਾ ਹੁੰਦਾ। ਤੇ ਮੈਂ ਤੈਨੂੰ ਦੱਸਦਾ, ਲੜਾਈ ਜਦੋਂ ਕਰਾਉਂਦਾ ਹੁੰਦਾ ਨਾ, ਉਹ ਦੂਜਾ ਕਰਾਉਂਦਾ ਹੁੰਦਾ ਜਿਹੜਾ ਲੂਤੀਆਂ ਲਾਉਂਦਾ ਹੁੰਦਾ, ਸਿੱਧੇ ਨਹੀਂ ਬੰਦੇ ਲੜਦੇ ਹੁੰਦੇ। ਇਹ ਵੀ ਸਾਨੂੰ ਦੱਸ ਦੇਣਾ, ਕਈ ਯਾਰ ਭਾਈਆਂ 'ਚ ਵੰਡ ਉਹ ਪਾਉਂਦਾ ਹੁੰਦਾ ਜਿਹੜਾ ਲਾਲਚੀ ਤੇ ਦੋਗਲਾ ਹੋਵੇ। ਇਹ ਵੀ ਮੈਂ ਦੇਖੀ ਹੈ। ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਿਹਾ ਕਰੋ, ਆਪਸ ਵਿੱਚ ਪਿਆਰ ਬਣਾ ਕੇ ਰੱਖਿਆ ਕਰੋ। ਇਹ ਜ਼ਿੰਦਗੀ ਦੁਬਾਰਾ ਦੁਬਾਰਾ ਨਹੀਂ ਮਿਲਦੀ ਗੁਰਪਿਆਰ ਜੀ, ਜ਼ਿੰਦਗੀ ਦੁਬਾਰਾ ਦੁਬਾਰਾ ਨਹੀਂ ਮਿਲਦੀ।
ਹਾਂ, ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਮੇਰੇ ਮਿੱਤਰੋ, ਪਿਆਰ ਸਤਿਕਾਰ ਬਣਾ ਕੇ ਰੱਖਿਆ ਕਰੋ। ਕੋਈ ਪਿੰਡ ਦਾ ਮੁੰਡਾ ਕਬੱਡੀ ਖੇਡਦਾ ਹੈ ਜਾਂ ਕੋਈ ਹੋਰ ਗੇਮ ਖੇਡਦਾ ਹੈ, ਉਹਦਾ ਸਾਥ ਦਿਆ ਕਰੋ, ਉਹਨੂੰ ਐਪਰੀਸ਼ੀਏਟ ਕਰਿਆ ਕਰੋ, ਨਾ ਕਿ ਲੱਤਾਂ ਖਿੱਚਿਆ ਕਰੋ। ਲਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕੋਟ ਫੱਤੇ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਉਧਰ ਨਬੂ ਨੌਜਵਾਨ ਹੈ, ਨਾਲ ਕਹਿੰਦੇ ਸੋਨੂ ਹੈ ਕੋਟ ਭਾਈ ਵਾਲਾ। ਹੁਣ ਵੇਖਦਾ ਵੀ ਇਧਰਲੇ ਪਾਸੇ ਮੈਦਾਨ ਦੇ ਵਿੱਚ ਟੱਕਰ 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 ਟੱਕਰ, ਵੱਜ ਗਈ ਕੈਂਚੀ ਵੱਜ।
ਏ ਟੱਕਰ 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 ਟੱਕਰ, ਬਾਬਾ ਗਿਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਦਾ ਸਾਹ ਚੜ ਗਿਆ। ਬਾਬਾ ਵੇ ਕਲਾ ਮਰੋੜ ਨੀ ਨਿੱਕੀਏ, ਲਾ ਦੇ ਜ਼ੋਰ। ਆ ਪਿੱਛੇ ਬੈਠੇ ਬਾਬਾ ਕਹਿੰਦਾ ਲਾ ਦੇ ਜ਼ੋਰ, ਉਹਦਾ ਵੀ ਜ਼ੋਰ ਉਨੀ ਲੱਗ ਗਿਆ। ਇੱਕ ਕਬੱਡੀ ਹੈ।
ਆ ਡੋਗਰ ਜੀ, ਮਾੜਾ ਜਿਹਾ ਹੋਲਡ ਵਾਲਾ ਪੁਆਇੰਟ ਦੇਖ ਲਿਓ ਜੀ ਜਲਦੀ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਚ ਵੀ ਚੋਟੀ ਦਾ ਫਸਿਆ ਪਿਆ, ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ।
ਪਹਿਲਾਂ ਵੀ ਬੇਨਤੀ ਕੀਤੀ ਸੀ ਬਾਈ, ਸਟੇਜ ਦੇ ਸਾਹਮਣੇ ਜੋ ਵੀ ਖਿਡਾਰੀ ਵੀਰ ਹੋਰ ਖੜੇ ਨੇ, ਕਿਰਪਾ ਕਰਕੇ ਸਾਈਡ ਤੇ ਹੋ ਜਾਓ। ਪਹਿਲਾਂ ਵੀ ਬੇਨਤੀ ਕਰੀ ਸੀ ਬਾਈ।
ਕੋਚ ਕਲੱਬ ਕੋਚ ਕਲੱਬ ਚੌਕੇ ਤੇ ਮੌੜ ਨਾਭਾ ਗਰਾਊਂਡ 'ਚ ਆ ਜਾਓ ਜੀ।
ਕਿਆ ਬਾਤ ਹੈ। ਮੌੜ ਨਾਭੇ ਵਾਲੇ ਮੁੰਡੇ ਆ ਗਏ ਆ, ਸਾਡੇ ਭਰਾ ਜੱਗੀ ਭਲਵਾਨ ਆ ਗਿਆ, ਯਾਰਾਂ ਦਾ ਯਾਰ ਹੈ। ਪਲੇਅਰ ਤੇ ਇੱਕ ਵਧੀਆ ਹੋਣਾ, ਇਨਸਾਨ ਵੀ ਬਹੁਤ ਵਧੀਆ। ਕਹਿੰਦੇ ਹੁੰਦੇ ਆ ਮਾਲਵੇ ਦੀਆਂ ਗੱਲਾਂ ਹੁੰਦੀਆਂ, ਤੇ ਪਿਛਲੇ ਦਿਨੀ ਚਰਨਜੀਤ ਬੈਲਜੀਅਮ, ਮੀਤਾ ਬੈਲਜੀਅਮ ਯੋਧਾ ਕੈਨੇਡਾ ਦੇ ਨਾਲ ਸਾਡੇ ਬੈਲਜੀਅਮ ਭਰਾ ਵਾਲੇ ਕਹਿੰਦੇ ਤਪੇ ਦੇ ਟੂਰਨਾਮੈਂਟ ਦੇ ਨਾ ਆਪਾਂ ਮੌੜਾਂ ਵਾਲੇ ਭਲਵਾਨ ਨੂੰ ਮੋਟਰਸਾਈਕਲ ਦੇਣਾ। ਇਹਨੂੰ ਦੋ ਬੁਲਟ ਮਿਲ ਗਏ, ਮੋਟਰਸਾਈਕਲ ਮਿਲ ਗਏ, ਐਤਕੀ ਯੂਰਪ ਖੇਡ ਆਇਆ ਤੇ ਮੁੰਡੇ ਨੂੰ ਥਾਰ ਗੱਡੀ ਵੀ ਮਿਲ ਗਈ ਹੈ। ਬਹੁਤ ਧੰਨਵਾਦ ਕਰਦੇ ਆ। ਥੋੜਾ ਜਿਹਾ ਕੋਈ ਪੁਆਇੰਟ ਦਾ ਰੌਲਾ ਗਾ ਉਹ, ਕਿਉਂਕਿ ਮੈਂ ਦੇਖਦਾ ਵੀ ਰਿਵਿਊ ਤੇ ਆਇਆ ਹੋਇਆਗਾ, ਉਹ ਰੈਫਰੀ ਚੈੱਕ ਕਰ ਰਹੇ ਨੇ। ਇਧਰ ਫੌਜੀ ਵਰਗੇ ਘੈਂਟ ਵਰਗੇ ਆ, ਆਓ ਚੋਟੀ ਦੇ ਪਲੇਅਰ ਹੈ। ਨਾਲ ਮੈਂ ਦੇਖਦਾ ਵੀ ਰੇਸ਼ਮ ਵੀ ਆ ਗਿਆ, ਨਿੰਮਾ ਵੀ ਆ ਗਿਆ, ਜੈਮਲ ਸਿੰਘ ਵਾਲੇ ਦਾ ਗੱਗੀ ਵੀ ਆ ਗਿਆ ਤੇ ਮੌੜਾਂ ਵਾਲਾ ਜੱਗੀ ਭਲਵਾਨ ਵੀ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੋ। ਇਹ ਕਹਿੰਦਾ ਵੀ ਆਹ ਸਾਲ ਖੁੱਤੀ ਪਾਈ ਰੱਖਣੀ ਹੈ ਬਾਬੇ ਨਾਨਕ ਦੀ ਕਿਰਪਾ ਨਾਲ। ਕਹਿੰਦੇ ਸਾਰੀ ਕਿਰਪਾ ਬਾਬਾ ਮੱਘਰ ਸਿੰਘ ਤਾਜੋ ਵਾਲਿਆਂ ਦੀ ਹੈ। ਆਹ ਭਲਵਾਨ ਕਹਿੰਦਾ ਹੁੰਦਾ ਸਾਰੀ ਕਿਰਪਾ ਉਹਨਾਂ ਦੀ ਹੈ। ਆਓ ਮੇਰੇ ਮਿੱਤਰੋ, ਇਧਰ ਮੈਚ ਵੀ ਚੋਟੀ ਦਾ, ਚੌਕੇ ਵਾਲਾ ਗੱਗੀ ਆ ਗਿਆ ਗੁਰਪਿਆਰ ਬਾਈ ਕਬੱਡੀ ਪਾਉਣ ਲਈ।
ਲਓ ਸਾਹਮਣੇ ਗੱਗੀ ਚੌਕਿਆਂ ਵਾਲਾ ਫੇਰ ਅੱਗੇ ਵੱਲ ਵਧਦਾ ਹੋਇਆ ਹੈ।
ਵਾਹ, ਧੰਨਵਾਦ ਆ ਸਾਡੇ ਮਿੱਤਰਾਂ ਦਾ, ਵੱਡਾ ਸਤਿਕਾਰ ਹੈ। ਇਹ ਥੋੜਾ ਜਿਹਾ ਕੋਈ ਪੁਆਇੰਟਾਂ ਦਾ, ਕਿਉਂਕਿ ਤੁਹਾਨੂੰ ਪਤਾ ਵੀ ਟੀਮਾਂ ਧਿਆਨ ਰੱਖਿਆ ਕਰਨ ਜਿਹਨੇ ਮੇਰੇ ਵੀਰ। ਅਗਲਾ ਮੈਚ ਲੱਗਣਾ, ਕੋਚ ਚੌਕਿਆਂ ਦੀ ਟੀਮ ਆ ਗਈ ਜੀ, ਕੋਚ ਚੌਕਿਆਂ ਦੀ। ਮਾੜਾ ਹੱਥ ਖੜਾ ਕਰੋ ਜੇ ਆ ਗਈ ਹੈ ਕੋਚ ਚੌਕਿਆਂ ਦੀ ਟੀਮ।
ਲੈ ਵੀ ਕੰਤੀ, ਇੱਕ ਹੋਰ ਜਾਣਕਾਰੀ ਦੇ ਵਿੱਚ ਵਾਧਾ ਕਰ ਦਈਏ, ਕਾਲਾ ਮਨੀਲਾ ਜੀ ਸਾਡੇ ਵੱਡੇ ਵੀਰ ਆ, ਉਹਨਾਂ ਦੇ ਸਹੁਰੇ ਪਿੰਡ ਦੀ ਟੀਮ ਹੈ ਮੌੜ ਨਾਭੇ ਦੀ। ਅੱਜ ਵੱਡੀ ਟੀਮ ਜਿਹੜੀ ਬਣੀ ਹੋਈ ਹੈ, ਜੱਗੀ ਭਲਵਾਨ ਪੁੱਜ ਗਿਆ ਹੈ।
ਹਾਂ, ਇੱਕ ਮਿੰਟ ਗੁਰਪਿਆਰ, ਜਿਹੜਾ ਮੌੜ ਨਾ ਪਿਆ ਕਾਲਾ ਕਹਿੰਦਾ ਮੇਰੇ ਨਾਨਕੇ ਹੈ, ਜੈਮਲ ਸਿੰਘ ਵਾਲੇ ਮੇਰੇ ਸਹੁਰੇ ਪਰਿਵਾਰ। ਹਾਂ, ਗੱਗੀ ਹੈ ਜਿਹੜਾ ਮੇਰਾ ਉਹ ਰਿਸ਼ਤੇਦਾਰ ਆ ਭਾਈ। ਵੱਡੀਆਂ ਰਿਸ਼ਤੇਦਾਰੀਆਂ ਵੀ ਆਪਣੇ ਰਿਸ਼ਤੇਦਾਰ ਤਾਂ ਜੇ ਧੀਆਂ ਫੇਰ ਹੀ ਰਿਸ਼ਤੇਦਾਰੀਆਂ ਪੈਂਦੀਆਂ ਨੇ ਇਹ, ਕਿਉਂਕਿ ਮੈਂ ਤਾਂ ਹੀ ਆਪਣਾ ਪੁੱਤਰ ਮਿੱਠੜੇ ਮੇਵੇ ਤੇ ਰੱਬ ਧੀਆਂ ਸਭ ਨੂੰ ਦੇਵੇ। ਬਾਈ ਜੀ, ਜਿਹੜਾ ਹੋਲਡ ਵਾਲਾ ਪੁਆਇੰਟ ਹੈ ਉਹ ਰੈਫਰੀ ਕਹਿੰਦੇ ਵੀ ਰੈਫਰੀ ਡਿਸੀਜਨ ਆ ਜੀ। ਉਹ ਜਿੱਧਰ ਪੁਆਇੰਟ ਦੇਦਾ ਉਹ ਰੈਫਰੀ ਡਿਸੀਜਨ ਹੈ। ਇਹ ਨੋਟ ਰੱਖਣ ਮੇਰੇ ਭਰਾ ਜਿਹੜੇ ਵੀਰ ਹੈ, ਬਹੁਤ ਧੰਨਵਾਦ ਹੈ। ਇੱਕ ਨਾਨਕਿਆਂ ਦੀ ਟੀਮ, ਇੱਕ ਸਹੁਰਿਆਂ ਦੀ ਟੀਮ ਹੈ। ਜਦੋਂ ਕਾਲਿਆਂ ਨਾਨਕੇ ਜਾਂਦੇ ਆ ਨਾ, ਤਾਂ ਉੱਥੇ ਪਹਿਲਾਂ ਮਾਤਾ ਦਾ ਨਾਮ ਮੂਹਰੇ ਆਉਂਦਾ ਵੀ ਸਾਡੀ ਭਾਈ ਮਹਿੰਦੀ ਦਾ ਮੁੰਡਾ, ਸਾਡੀ ਕਰਤਾਰੋ ਦਾ ਮੁੰਡਾ, ਸਾਡੀ ਗੁਰਦੇਵ ਕੌਰ ਦਾ ਮੁੰਡਾ। ਸਹੀ ਹੈ ਨਾ ਗੱਲ? ਜਦੋਂ ਨਾਨਕੇ ਜਾਈਏ ਤੇ ਗੱਲਾਂ ਆਉਂਦੀਆਂ, ਪਹਿਲਾਂ ਸਮਾਂ ਆਉਂਦਾ ਸੀ ਛੁੱਟੀਆਂ 'ਚ ਬੜਾ ਜਾਂਦੇ। ਟਾਈਮ ਟਾਈਮ ਦੀਆਂ ਬਾਤਾਂ ਨੇ, ਮਾਹੌਲ ਸਮੇਂ ਸਮੇਂ ਦੀਆਂ ਬਾਤਾਂ ਨੇ। ਜਿਵੇਂ ਕਹਿੰਦੇ ਆ ਮਾਮੇ ਨਾਨੇ ਇਹ ਉਹਨਾਂ ਦੇ ਜਿਨ੍ਹਾਂ ਦੇ ਧੀਆਂ ਪਰਾਈ ਉਹਨਾਂ ਦੇ ਨਾਨਕੇ ਬਣਦੇ ਆ। ਮੈਂ ਪਹਿਲਾਂ ਕਹਿਣਾ ਹੋਣਾ ਮਾਸੀਆਂ ਵੀ ਤਾਂ ਹੀ ਆਪਣੇ ਧੀਆਂ ਭੈਣਾਂ, ਆਉਣ ਵਾਲਾ ਸਮਾਂ ਹੈ ਜਾਣਾ ਹੋ ਜੇ। ਅੱਜ ਕੱਲ ਦਾ ਇੱਕ ਪੁੱਤਰ ਹੁੰਦਾ ਤੇ ਕਿਤੇ ਆਪਾਂ ਭੂਆ ਨੂੰ ਤਰਸਦੇ ਰਹੇ ਜੀ। ਆਮਰਾਂ ਦੇ ਜਿੱਤੇ ਥੋੜੀ ਫਰਕ ਹੋਊਗਾ। ਮੈਂ ਤੋਂ ਪਹਿਲਾਂ
ਜਰਨੈਲ, ਸਮਾਪਤ ਹੋ ਗਿਆ ਮੈਚ।
ਹੋਲਡ ਵਾਲਾ ਪੁਆਇੰਟ ਦੇਤਾ, ਰੈਫਰੀ ਡਿਸੀਜਨ ਡੋਗਰ ਕਹਿੰਦਾ। ਇੱਕ ਮਿੰਟ ਪੰਮੇ, ਮੈਨੂੰ ਦੱਸ ਦੇ ਵੀ ਕਿਹੜੀ ਜਿੱਤ ਗਈ, ਫਿਰ ਆਪਾਂ ਟਰਾਈਆਂ ਪਾਉਣੀਆਂ। ਇਧਰ ਮੈਂ ਤੋਂ ਪਹਿਲਾਂ ਆਹ ਮੁੰਡਾ ਇੱਕ ਹੈਂਡੀਕੈਪਟ ਆਇਆ, ਕਈ ਨਾ।